ਠੀਕ ਨਾ ਫੇਰ وہی ਗੱਲ ਪਾਣਾ ਮੰਨਣਾ ਸੰਧ ਹੈ ਦੇਰੀ ਲੱਗੀ ਹੋਰ ਹੋਰ ਇਹ ਕਿੰਨਾ ਕੁ ਦੇਖ ਸਕਦੇ ਚੇ ਭਾਈ ਚਲ ਭਾਈ ਅੱਜ ਪਿੰਡਾਂ ਤੋਂ ਪੋਚ ਕੇ ਤੱਕ ਪਹੁੰਚ ਕੇ अंदर लेट हो लेट हो गए से कोई गल नहीं भाई जी लेट हो गए से कोई चक्कर नहीं बस कोई ना कोई ਬੰਦ ਕਰ ਦੋ ਕੈਮਰਾ ਬੰਦ ਕਰ ਅੰਗਰੂਬ ਲਾਉਂਦਾ ਆਪਾਂ ਇਹ ਨਹੀਂ ਦਿਸਣਾਂ ਜੇ ਹਾਂ ਆਲੀ ਕਰਨੇ ਕੰਪੂਟਰ ਤੋਂ ਖਿਡਾਉਣਾ ਹੈ ਹਰ ਮਾਸੇ ਜੰਗਾਂ ਦੇ ਅਧਿਨ ਪ੍ਰਭਾਵ ਸੇ ਮਾਰਗਦੰਨ ਐਸੇ ਗਾੜੀ ਕੋਈ ਨਹੀਂ ਬਾਕੀ ਜੇ ਤੁਸੀਂ ਇੱਥੇ ਪਹੁੰਚੇ ਹੋ ਕੀ ਕਹਿਣਾ ਚਾਹੋਗੇ ਕਿ ਗੁਰੂ ਘਰ ਆ ਜਾਈਓ ਕਿ ਮੈਂ ਤੜੀ ਅਲੰਗਾਂ ਜੀ। ਮੇਰੇ ਬੱਚੇ ਨੇ ਆਪਾਂ ਨੂੰ ਗੁਰੂ ਅਨੁਭਈਆ ਜੀ ਕੋਲ ਲਿਜਾਣਾ। ਆਰਾਮਦਾਹ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਆਏ ਸੀਗੇ। ਕਦੋਂ ਦਾ ਬੱਚੇ ਦਾ ਵਰਕ ਹੋਇਆ ਉਹਨੂੰ ਤਮੰਨਾ ਸਿੰਘ ਜੀ ਦੀ ਤਰਫ ਵੀ ਪਰ ਟਾਈਮ ਤੇ ਆਹ ਮਾਰਾ ਇਹੋ ਆਸ਼ੀਰਵਾਦ ਲੈ ਕੇ ਆਈਏ। ਹੁਣ ਸੇ ਤਮੰਨਾ ਦੀ ਪੂਰੀ ਕਰਨੀ। ਜੀ ਦੇ ਸਰਪੰਚੇ। ਬਾਪੂ ਜੀ ਸਰਜੀਤ ਪਾਤਰ ਹੋਣਾਂ ਦੀ ਅੱਜ ਮੌਤ ਹੋ ਗਈ ਆ ਤਾਂ ਤੁਸੀਂ ਕਿਵੇਂ ਦੇਖਦੇ ਹੋ? ਕਿ ਤੁਸੀ ਸੁਖਬੀਤ ਪਾਤਰਜੀ ਦੀ ਅੱਜ ਮੌਤ ਕਹਿੰਦੇ ਹੋ ਜੀ ਤਾਂ ਤੁਸੀਂ ਨੋ ਸਮਝ ਨਾ ਵੀ ਆ ਗਈ ਉੱਥੋਂ ਕਿ ਮੌਤ ਮਰੀ ਜਾਣੇ ਜੀ ਨਾ ਤਾਂ ਮੈਨੂੰ ਰੋਵੜ ਪੜਿਆ ਬਾਪੀ ਲੋਕ ਸਭਾ ਚੋਣ ਆ ਗਏ ਤੁਸੀਂ ਕਿਉਂ ਨਹੀਂ ਲੋਕ ਜੋ ਕਿ ਕਾਫੀ ਜਿਹੜੇ ਸਿੱਧੂ ਬਾਈ ਦੇ ਜਿਹੜੇ ਸਪੋਰਟਰ ਵੀ ਹੈਗੇ ਫੈਨ ਹੈਗੇ ਉਹ ਚਾਹੁੰਦੇ ਸੀਗੇ ਤੁਸੀਂ ਚੋਣ ਲੜੋ ਤਾਂ ਤੁਸੀਂ ਚੋਣ ਕਿਉਂ ਨਹੀਂ ਲੜੀ ਬੇਟਾ ਚੋਣ ਤਾਂ ਮੈਨੂੰ ਪਾਰਟੀ ਵੱਲੋਂ ਵੀ ਆਈ ਸੀ ਤੇ ਪਰ ਪਰੰਤੂ ਮੈਂ ਮੇਰੀ ਖੇਡੂ ਪੋਜੀਸ਼ਨ ਇਸ ਸਮੇਂ ਬਚਾਣਾ ਨਿਰਣਾ ਕਿਉਂਕਿ ਸਿਹਰਾ ਆਪਣਾ ਘਰ ਦਾ ਸਿਸਟਮ ਐ ਸਿੱਧੂ ਦੇ ਮੁੰਡੇ ਦਾ ਕੰਮ ਹੈ ਸਾਰੇ ਖਿਲਰਿਆ ਪਿਆ ਲੱਗਦਾ ਤਾਂ ਮੈਨੂੰ ਥੋੜਾ ਜਿਹਾ ਪਰਿਵਾਰ ਨੂੰ ਸਾਡੇ ਆਪ ਦੇ ਰੋਟੀ ਕਾਰੋਬਾਰ ਨੂੰ ਸਮਾਜ ਦੀ ਲੋੜ ਸੇਵਾ ਕਰਤੇ ਕਿ ਮੈਂ ਫਿਜ਼ੀਕਲੀ ਥੋੜਾ ਜਿਆ ਇਨਾ ਜਿਆਦਾ ਫਿੱਟ ਨਹੀਂ ਸੀ ਤਾਂ ਮੈਨੂੰ ਲੱਗਿਆ ਵੀ ਮੈਂ ਜੇ ਇਲੈਕਸ਼ਨ ਦਾਉਂਦੇ ਰਹਿੰਦੇ ਨੇ ਗੱਲ ਕਰਾਂ ਫੇਰ ਦੇਖ ਲਾਂਗੇ ਪਰੰਤੂ ਪਹਿਲਾਂ ਘਰੇਲੂ ਪੋਜੀਸ਼ਨ ਨੂੰ ਮਜੂਦ ਕਰਨਾ ਬਾਪੂ ਜੀ ਰਾਜਾ ਵ੍ਰਿੰਗ ਦੇ ਨਾਲ ਤੁਹਾਡਾ ਕਾਫੀ ਪਿਆਰ ਆ ਤੇ ਲੁਧਿਆਣੇ ਤੋਂ ਚੌਂ ਲੜ ਰਹੇ ਨੇ ਤੁਸੀਂ ਉਹਨਾਂ ਦੀ سپورਟ ਜਾਂ ਕੋਈ ਰੈਲੀ ਵਗੈਰਾ ਚਾਹ ਨਾਲ ਉਹਨਾਂ ਦੇ ਇੰਸ਼ਾਅ ਕਰੂਗੇ ਬਿਲਕੁਲ ਕਰਾਂਗੇ ਜਿੰਨਾ ਸਮਾਂ ਲੱਗੂਗਾ ਜ਼ਰੂਰ ਆਵਾਂਗੇ ਸਾਰਿਆਂ ਨਾਲ ਹੀ ਆਪਣੇ ਜਾਇ ਚੰਨੀ ਸਾਹਿਬ ਹੋਣ ਭਾਈ ਵ੍ਰਿੰਗ ਹੋਣ ਪਾਰਟੀ ਨਾਲ ਸਾਰਿਆਂ ਨਾਲ ਬੜੀ ਆਪ ਬਸ ਇਹ ਵੀ ਮਾਰਦਾ ਸ਼ੁਭਕਾਮਨਾ ਲੈ ਲਓ ਜੀ ਅੱਜ ਇੱਕ ਹੋਰ ਇਸ ਤੋਂ ਆ ਜਿੰਦਗੀ ਸ਼ੁਰੂ ਗੁਰੂ ਦੇ ਦਰਸਨ ਹੁੰਦੀ ਹੈ ਤਾਂ ਉਹਦਾ ਦਾ ਬਹੁਤ ਵੱਡਾ ਮਹੱਤਵ ਹੈ ਕੱਲ ਕੋ ਦਾ ਸੋਚ ਰਿਹਾ ਸੀ ਕਿ ਜਦੋਂ ਇਹ ਕਿੰਨਾ ਜੀ ਸੰਗਮ ਜਿਹੜਾ ਇਸ ਤਰ੍ਹਾਂ ਨੇ ਬਾਬਾ ਜੀ ਹਲੇ ਤੱਕ ਕੋਈ ਇਨਸਾਫ ਸਿੱਧੂ ਬਾਈ ਦਾ ਨਹੀਂ ਮਿਲਿਆ ਤਾਂ ਕੀ ਮੰਨ ਕਰਦਾ ਹੈ ਗੁਰੂ ਦੇ ਦਰ ਤੇ ਇੱਥੇ ਸਿੱਧੂ ਬਾਈ ਵੀ ਇੱਕ ਟਾਈਮ ਜੋ ਨਾਲ ਆਏ ਸੀਗੇ ਜਦੋਂ ਉਹ ਗਵਰਧਿਕ ਸਾਹਿਬ ਦੇ ਦਰਸ਼ਨ ਵਿਚਾਰੇ ਸੂਹੇ ਮਿਲਤਾ ਉਸ ਵੇਲੇ ਵੀ ਸਿੱਧੂ ਬਾਈ ਨਾਲ ਸੀ ਤਾਂ ਅੱਜ ਤੁਸੀਂ ਕਿਤਾਏ ਹੋ ਛੋਟੇ ਨਿੱਕੇ ਸਿੱਧੂ ਆਏ ਤਾਂ ਅਧਿਮਾਨਜ ਕੀ ਹੈ ਕਿ ਜੋ ਕੇਂਦਰ ਦੀ ਸਰਕਾਰ ਕੋਕੀ ਮਾਲ ਕਰਦੇ ਹੋ ਕਿ ਕਿਉਂਕਿ ਹੇਠ ਤੱਕ ਇਨਸਾਫ ਕੋਈ ਨਹੀਂ ਮਿਲਦਾ ਇਨਸਾਫ ਦਾ ਤਾਂ ਕਿਸੇ ਦਿੱ ਤੱਕ ਸਪੀਡ ਦੀ ਗਵਰਨਮੈਂਟ ਆ ਲਾ ਐਂਡ ਆਰਡਰ ਦੀ ਜਿਹੜੀ ਹਾਲਤਾ ਬਹੁਤ ਜਿਆਦੇ ਮਾੜੀ ਹੈ ਦੇਖੋ ਹੁਣ ਤੁਸੀਂ ਦੇਖੋ ਸੁਪਰੀਮ ਕੋਰਟ ਦੇ ਵਿੱਚ ਹਲਫਨਾਵਾ ਵੀ ਸਰਕਾਰ ਨੇ ਪੇਸ਼ ਕਰਦਾ ਵੀ ਸਾਡੀ ਗਲਤੀ ਦੇ ਨਾਲ ਸਦੂਰੀ ਮੌਤ ਹੋ ਗਈ ਤੇ ਜੇ ਸੀਰ ਸਕਿਉਰਟੀ ਵਿਧਰਾ ਕੀਤੀ ਦਾ 24 ਆਵਰ ਦੇ ਵਿੱਚ ਉਹ ਜਿਹੜਾ ਉਹਦਾ ਕਤਲ ਕਰਨੀ ਪਾਇਆ ਕਰਕੇ ਉਸ ਨੂੰ ਪਹਿਲਾਂ ਅਸੀਂ 15 ਦਿਨ ਘਰੇ ਬਿਨਾਂ ਗੱਲ ਮੈਂਦੋ ਸੀ ਤੁਹਾਨੂੰ ਕਿਸੇ ਨੇ ਵੀ ਮਾਰਿਆ ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ ਕਿ ਸਾਡੇ ਕੋਲ ਗਨਮਲੇ ਆਏ ਹੈਗੇ ਜਾਂ ਨਹੀਂ ਹੈਗੇ ਪਰੰਤੂ ਸਰਕਾਰ ਨੇ ਬਹੁਤ ਵੱਡਾ ਰੋਲ ਨਿਭਾਇਆ ਔਰ ਮੈਂ ਕਿੰਨੇ ਜਿਹੜੇ ਅਫਸਰ ਸਾਹਿਬਾਨ ਨੇ ਵਿੱਚ ਆਉਂਦੇ ਸੀਗੇ ਫਲਤੇਜ ਪੰਨੂ ਹੋ ਗਏ ਮੀਡੀਆ ਸਲਾਹਕਾਰ ਮੈਡਮ ਰਿਚੀ ਹੋ ਗਈ ਜੇ ਇੱਕ ਸਰ ਵੱਧਵਾ ਸਾਰੇ ਸਾਰ ਇਹਨਾਂ ਨੇ ਸਾਰਿਆਂ ਦੇ ਇੱਕ ਪਲਾਨਿੰਗ ਦੇ ਤਹਿਤ ਜਿਹੜੀ ਉਹਦੀ ਸਕਿਉਰਟੀ ਵਿਡਰਾ ਕਰਕੇ ਉਹਨੂੰ ਕੀਤਾ ਸੀ ਜਿਹਦਾ ਤੱਕ ਨੁਕਸਾਨ ਹੋ ਜਾਵੇ ਔਰ ਮਸੀਂ ਉਸ ਆਉਣ ਉਸ ਨੇ ਰਿਗਾਰਡਿੰਗ ਮਿਲ ਵੀ ਚੁੱਕੇ ਆਂ ਕੁਝ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਵੇ ਨਹੀਂ ਕਰਦੇ ਤੁਹਾਡੇ ਸਾਹਮਣੇ ਲਾਉਂਦੇ ਵੀ ਵੀਡੀਓ ਹੈ ਸਵਾ ਸਾਲ ਹੋ ਗਿਆ ਤਾਂ ਇਹਨਾਂ ਦੀ ਕਸਟਮਰੀ ਦੇ ਵਿੱਚ ਮਤਲਬ ਉਹ ਜਿਵੇਂ ਸੱਤ ਤੇ ਐਸ ਤਰੀਕ ਦੀ ਰਾਤ ਨੂੰ ਜੇਲ੍ਹ ਤੋਂ ਬਾਹਰ ਹੁੰਦਾ ਤਾਂ ਵੀਡੀਓ ਬਣ ਜਾਂਦੀ ਹੈ ਪਬਲਿਸ਼ ਵੀ ਹੋ ਜਾਂਦੀ ਹੈ YouTube ਤੋਂ ਹਾਈ ਕੋਰਟ ਨੇ ਇਤਰਾਜ਼ ਵੀ ਕਰ ਦਿੱਤਾ ਹਰ ਸੁਪਰੀਮ ਕੋਰਟ ਨੇ ਵੀ ਇਹ ਗੈਰ ਕਾਨੂੰਨੀ ਹੈ ਇਹਦਾ ਯੂਥ ਉੱਤੇ ਮਾੜਾ ਅਸਰ ਪੈ ਰਿਹਾ ਪਰ ਫਿਰ ਵੀ ਸਰਕਾਰ ਟਾਸ ਤੋਂ ਮਸਲੀ ਹੋ ਰਹੀ ਹਨੇ ਤਕੀਰਾਰੂ ਦੇ ਨਾਰਾ ਲਾਈਏ ਨੇ ਮੈਨੂੰ ਤਾਂ ਇਹ ਲੱਗਦਾ ਜੀ ਇਸ ਇੱਕ ਨਕਸ਼ ਨਕਸ਼ ਹੈ ਜਿਹਦੇ ਨਾਲ ਪੋਲਿਟਿਸਿਨ ਜਿਹੜੇ ਇਹ ਆਰਗੇਂਸਟਰ ਇਹ ਲੋਏ ਹੋਏ ਨੇ ਗੈਸਰ ਕੇਵਲ ਵਰਤੇ ਜਾ ਰਹੇ ਨੇ ਦਿਮਾਗ ਸਾਰਾ ਇਹਨਾਂ ਲੋਕਾਂ ਦਾ। ਇਹ ਦੌਰ ਜੀ ਅੱਜ ਗ੍ਰਾਮਦੇਸਪਾਤ ਸਾਡੇ ਝੋਲੀ ਪਰ ਕੇ ਨਿਕਲੇ ਹੋ। ਇੱਥੇ ਕੋਈ ਖਾਲੀ ਨਹੀਂ ਮੁੜਦਾ। ਕੀ ਕੀ ਅਰਦਾਸ ਕੀਤੀ ਅੱਜ ਇਨਸਾਫ ਮਿਲੇ ਮੁਸਲੇ ਨੂੰ ਤਾਂ ਦੂਜਾ ਛੋਟੇ ਬੱਚੇ ਦੀ। ਅਰਦਾਸ ਉਹ ਤਾਂ ਮੈਂ ਮੈਂ ਤਾਂ ਕਰ ਹੀ ਰਿਹਾ ਸੀ ਪਰੰਤੂ ਇਸ ਮਾਮਲੇ ਦੇ ਵਿਕਤੀ ਇਸੇ ਸਾਰਿਆਂ ਨੇ ਸਾਰੇ ਵਿਸ਼ੇ ਵਰ ਦੀ ਸਾਡੀ ਕਮਿਊਨਿਟੀ ਨੇ ਗੋਰੇ ਕਾਲਿਆਂ ਨੇ ਸਭ ਦੀ ਅਰਦਾਸ ਨੇ ਜਿਹੜਾ ہمارا ਰਾਮਰਾਸ ਜੀ ਨੇ ਪ੍ਰਵਾਨ ਕੀਤਾ ਉਸ ਦੀ ਆਪਣੇ ਦੇ ਮਿਹਰ ਕੀਤੀ ਆਪਾਂ ਨੂੰ ਦੁਬਾਰਾ ਸੇਰ ਬਸ ਜਾਣ ਦੇ ਵਿੱਚ ਕੀਤਾ ਤਾਂ ਮੈਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਦਾ ਕਮਿਊਨਿਟੀ ਦੇ ਲਿਡਰ ਤੇ ਪੇਸ਼ੀ ਮਹਾਰਾਜ ਜੀ ਬਤੁਰੀ ਗੀਤ ਕਿੰਨੇ ਸੁਣਦੇ ਉਹਨੂੰ ਸਿਲੇ ਦੇ ਕਿ ਹੁਣ ਤੱਕ ਸਾਰੀ ਦੁਨੀਆ ਸੁਣਦੀ ਹੈ ਤੋਂ ਜ਼ਿਆਦਾ ਸੁਣਦੀ ਹੈ ਜਾਨ ਜੇ ਤਾਂ ਮੈਂ ਐਕਚੁਅਲੀ ਜੇ ਉਹ ਦੇ ਬਸਾਤ ਬੋਲਣਾ ਤਾਂ ਮੇਰੇ ਦਰਦੀ ਦੇ ਖੜਾਂ ਮੈਂ ਹੁਣ ਉਹਦੇ ਗੀਤ ਸੁਣਦਾ ਨਾ ਮੈਂ ਇਮੋਸ਼ਨਲ ਹੋ ਜਾਂਦਾ ਮੈਂ ਹੁਣ ਮੈਂ ਬਹੁਤ ਘੱਟ ਸੁਣਦਾ ਕਿਉਂਕਿ ਜਦੋਂ ਦੀ ਆਵਾਜ਼ ਕਿਤੋਂ ਕੰਨੀ ਪੈਂਦੀ ਆ ਤਾਂ ਮੇਰਾ ਮਤਲਬ ਗਲਾ ਪਰ ਆਉਂਦਾ ਮੈਂ ਮੈਂ ਉਹਨੂੰ ਬਹੁਤ ਘੱਟ ਸੁਣ ਨਹੀਂ ਸਕਦਾ ਮੈਂ ਤਾਂ ਹੁਣ YouTube ਵੀ ਬਹੁਤ ਘੱਟ ਦੇਖਣ ਲੱਗ ਗਿਆ ਕਿਉਂਕਿ ਜਦੋਂ ਮੈਂ ਦੇਖਦਾ ਕਿ ਕਿਤੇ ਮੈਂ ਸਾਹਮਣੇ ਹੁੰਦੀ ਕਿਤੇ ਉਹ ਰਚਦਾ ਸਪੀਚ ਕਰੀ ਜਾਂਦਾ ਕਿਤੇ ਗੋਸ਼ ਕਰੀ ਜਾਂਦਾ ਇੱਕ ਬਾਪ ਹੋਣ ਦੇ ਨਾਤੇ ਮੈਂ ਤੇਰੇ ਦਾਜ ਜਾਂਦਾ ਤਾਂ ਫਿਰ ਮੈਂ ਥੋੜਾ ਜਿਆਦਾ ਉਹ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਕਰਦਾ ਵੀ ਮੈਂ ਇਹ ਨਹੀਂ ਸੁਣਦਾ ਤਾਂ ਫਿਰ ਮੈਂ ਜ਼ਿਆਦਾ ਵਧੀਆ ਟੰਗ ਨਾ ਰਹਿ ਲੈਣਾ ਜੇ ਮੈਂ ਸੁਣਦਾ ਰਹਾ ਆਬਵੀਅਸ ਹੈ ਕਿ ਕੁੜਾ ਕੋਲ ਦਿਮਾਗ ਤੇ ਸਮਝ ਨਿਕਾ ਵੀਰ ਗੜੇ ਹੁੰਦਾ ਹੈ ਵੱਡੇ ਭਰਾ ਦੇ ਆਪਣੇ ਆਪਣੇ ਦੇ ਲਈ ਸਵਾਹ ਨਹੀਂ ਚੋਟਾ ਹੈ ਹਨ ਮਾਨ ਦੀ ਕਿਰਪਾ ਕਰਨਗੇ ਸ਼ਾਇਦ ਉਹਦੇ ਰਸਤਾ ਹੀ ਪਣਾ ਲਵੇ ਜੀ ਤੇ ਮਾਰਾ ਜੀ ਮਹਾਰਾਜ ਰਾਮਬਾਹ ਜੀ ਤੋਂ ਸਾਧਨ ਲਈ ਚੱਲਦੇ ਨੇ ਪਰ ਜੀ ਇੱਕ ਗੱਲ ਕਰੀਏ ਭਾ ਜਦੋਂ ਰਾਜਨੀਤੀ ਸੀ ਕਿ 2022 ਦੇ ਚੋਣਾਂ ਚੰਗੀਆਂ ਉਹਨਾਂ ਸੇ ਲਈ ਚੋਣ ਲੜੀ ਪਰ ਜਗਾ ਜਾ ਕੇ ਪੀਸ ਕੀਤੀ ਪ੍ਰਚਾਰ ਕੀਤਾ ਹੁਣ ਫਿਰ ਚੋਣਾਂ ਨੇ ਕਿਤਨਾ ਕਿਤੇ ਸਮਝ ਆਦਾ ਕਿ ਚੱਕਾ ਗੁੱਟਾ ਬੇਮਾਤਾ ਕੀ ਕਹਿੰਦੇ ਨੇ ਜਿਹੜਾ ਬੈਗ ਪਾਈ ਖੜਾ ਸਾਰਾ ਉਂ ਐਸੇ ਤਰੀਕੇ ਨਾਲੀ ਬਸ ਇੱਕ ਉਹ ਵਿਚਰਦਾ ਸੀ ਪਰ ਉਹ ਵਾਹ ਰਾਜਨੀਤੀ ਬਾਰੇ ਬੜਾ ਗੱਡਾ ਕਰਦਾ ਕੋਈ ਲੇਖ ਲਿਖਦਾ ਸੀ ਕਿਉਂਕਿ ਆਮ ਤੌਰ ਤੇ ਲੋਕਾਂ ਨੂੰ ਲੱਗਦਾ ਪੈਸਾ ਕਮਾਉਣ ਦੇ ਤੋਂ ਫਾਦਰੀਆਂ ਦੇ ਰਿਆਂ ਲੱਗਦਾ ਕਿ ਸਮਾਜਿਕ ਨੀਤੀਆਂ ਦੀ ਉਜਰਤੀ ਨੀਰੇ ਇਹਦਾ ਕਰਕੇ ਪੈਸਾ ਜਾਨੀ ਕਿਤਨੇ ਕਿਤਨੇ ਬੋਲਦਾ ਉਹ ਸੋਚਦਾ ਸੀ ਵੀ ਮੈਂ ਪੈਸਾ ਕਮਾਉਣ ਦਾ ਮੇਰੇ ਕੋਲ ਸਾਰਾ ਇੰਤਜ਼ਾਮ ਆਪਣੇ ਕੋਲੇ ਹੈਗਾ ਹਨਾ ਮੈਂ ਬਹੁਤ ਅੱਛੀ ਅਮਲ ਕਰ ਰਿਹਾ ਹਾਂ ਪਰ ਜੇ ਮੈਂ ਜਮਾਤਾਈ ਦੀ 50% ਕੱਢ ਕੇ ਮੈਂ ਰਾਜਨੀਤੀ ਦੇ ਅਰਥਵਦਨ ਦੇ ਜਹਜੀ ਪੰਚਾਇਤਾਂ ਸਾਰਾ ਰਹਿੰਦਾ ਤਾਂ ਤੁਹਾਨੂੰ ਇਹ ਚੀਜ਼ਾਂ ਸਾਹਮਣੇ ਹੋਣੀਆਂ ਸੀ ਬਹੁਤ ਵੱਡਾ ਮਿਸ਼ਨ ਲੈ ਕੇ ਚੱਲਦਾ ਸੀ ਪਿੱਛੇ ਜੀ ਖਬਰ ਆਈ ਕਿ ਗੋਲਦੀ ਬਰਾੜਦੀ ਜਿਹੜੀ ਮੌਤ ਹੋ ਚੁੱਕੀ ਹੈ ਉਸ ਤੋਂ ਬਾਅਦ ਨਾਲ ਹੀ ਕਹਿ ਬੇਟਾ ਕਈ ਵਾਰੀ ਆਈਏ ਤਾਂ ਇਲੈਕਸ਼ਨ ਜਿਹੜਾ ਗੁਜਰਾਤ ਇਲੈਕਸ਼ਨ ਤੋਂ ਉਹਦੇ ਵੀ ਸੀਐਮ ਸਾਹਿਬ ਨੇ ਐਲਾਨ ਕਰਤਾ ਸੀਗਾ ਤਾਂ ਇਹਨਾਂ ਗੱਲਾਂ ਕਿ ਸੱਚਾਈ ਬਾਪੂ ਜੀ ਪਾਰਟੀ ਵੀ ਉਹੀ ਆ ਸਮਾਂ ਵੀ ਉਹੀ ਜੋ ਪਹਿਲਾਂ 2022 ਚ ਜਿਸ ਪਿੱਕੇ ਨਾਲ ਬਾਈ ਜੀ ਲੜਦੇ ਸੀਗੇ ਇਲੈਕਸ਼ਨ ਦਾ ਮਹੌਲ ਪ੍ਰਚਾਰ ਕਰਦੇ ਸੀਗੇ ਤਾਂ ਜੇ ਕਹਾਂ ਲਈ ਕੀ ਰਾਜਨੀਤੀ ਲੇਡ ਨੇਤਾ ਵੀ ਜਿਹੜੇ ਸੀ ਉਹ ਵੀ ਸੀਗੇ ਤੇ ਅੱਜ ਉਹ ਸਮਾਂ ਕਿੰਨਾ ਕ ਯਾਦ ਆਉਂਦਾ ਜਦੋਂ ਦੇਖਦੇ ਹਾਂ ਕਮਰਾ ਵੀ ਦੇਖਦੇ ਹਾਂ ਜਾਂ ਮਾਹੌਲ